ਨਦਰਿ ਕਰੇ ਤਾਂ ਸਿਮਰਿਆ ਜਾਏ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਪ੍ਰਭੂ ਜੀ, ਜੇ ਅਕਾਲ ਪੁਰਖ ਵਾਹਿਗੁਰੂ ਆਪ ਹੀ ਮਿਹਰ ਦੀ ਨਜ਼ਰ ਕਰੇ ਤਾਂ ਗੁਰੂ ਦੇ ਰਾਹੀਂ ਉਸ ਦਾ ਸਿਮਰਨ ਕੀਤਾ ਜਾ ਸਕਦਾ ਹੈ। ਆਤਮਾ ਦਰਵੈ ਰਹੈ ਲਿਵ ਲਾਇ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਜੋ ਮਨੁੱਖ ਭਾਈ ਉਸ ਅਕਾਲ ਪੁਰਖ ਜੀ ਦਾ ਸਿਮਰਨ ਕਰਦਾ ਹੈ, ਫਿਰ ਉਸ ਦਾ ਆਤਮਾ ਜਿਹੜੀ ਹੈ ਉਹ ਦੂਜਿਆਂ ਦੇ ਦੁੱਖ ਦੇਖ ਕੇ ਨਰਮ ਹੁੰਦੀ ਹੈ। ਕਠੋਰਤਾ ਦੇ ਅੰਦਰੋਂ ਮੁੱਕ ਜਾਣ ਕਰਕੇ ਫਿਰ ਉਹ ਪ੍ਰਭੂ ਵਿੱਚ ਸੁਰਤ ਜੋੜੀ ਰੱਖਦਾ ਹੈ। ਆਤਮਾ ਦਰਵੈ ਭਾਵ ਕਿ ਅੰਦਰ ਦੀ ਕਠੋਰਤਾ ਖਤਮ ਹੋ ਜਾਣੀ, ਜਿਹੜੀ ਕਠੋਰਤਾ ਹੈ ਸਾਡੇ ਅੰਦਰ, ਨਿਮਰਤਾ ਆ ਜਾਣੀ। ਪਾਤਸ਼ਾਹ ਕਹਿੰਦੇ ਉਹ ਇਨਸਾਨ ਨਿਮਰਤਾ ਦੇ ਵਿੱਚ ਆ ਜਾਂਦਾ ਹੈ, ਇੰਨਾ ਅੰਦਰੋਂ ਨਰਮ ਹੋ ਜਾਂਦਾ ਹੈ। ਜਦੋਂ ਫਿਰ ਉਹ ਕਿਸੇ ਨੂੰ ਦੁਖੀ ਵੇਖਦਾ ਹੈ, ਕਿਸੇ ਦਾ ਦੁੱਖ ਵੇਖਦਾ ਹੈ, ਫਿਰ ਉਹਦਾ ਮਨ ਪਿਘਲ ਜਾਂਦਾ ਹੈ। ਉਹਦਾ ਮਨ ਕਿਸੇ ਦਾ ਦੁੱਖ ਦੇਖ ਕੇ ਆਪ ਹੀ ਦੁਖੀ ਹੁੰਦਾ ਹੈ। ਤੇ ਪਾਤਸ਼ਾਹ ਕਹਿੰਦੇ, ਜਿਹਦੇ ਅੰਦਰ ਭਾਈ ਨਿਮਰਤਾ ਆ ਗਈ, ਜਿਹਦੇ ਅੰਦਰੋਂ ਕਠੋਰਤਾ ਖਤਮ ਹੋ ਗਈ, ਰਹੈ ਲਿਵ ਲਾਇ, ਫਿਰ ਉਹ ਸਦਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਕੇ ਰੱਖਦਾ ਹੈ। ਆਤਮਾ ਪਰਾਤਮਾ ਏਕੋ ਕਰੈ। ਤੇ ਭਾਈ ਜਿਹੜਾ ਆਪਣੀ ਸੁਰਤ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜ ਕੇ ਰੱਖਦਾ ਹੈ, ਫਿਰ ਉਹ ਮਨੁੱਖ ਆਪਣੇ ਆਪੇ ਤੇ ਦੂਜਿਆਂ ਦੇ ਆਪੇ ਨੂੰ ਇੱਕੋ ਜਿਹਾ ਸਮਝਦਾ ਹੈ। ਆਤਮਾ ਪਰਾਤਮਾ, ਪਰਾਈ ਆਤਮਾ, ਆਤਮਾ ਭਾਵ ਆਪਾ, ਪਰਾਤਮਾ ਭਾਵ ਦੂਸਰੇ। ਪਾਤਸ਼ਾਹ ਕਹਿੰਦੇ ਫਿਰ ਉਹ ਆਪਣੇ ਤੇ ਦੂਜਿਆਂ ਨੂੰ ਇੱਕੋ ਜਿਹਾ ਹੀ ਸਮਝਦਾ ਹੈ। ਉਹ ਆਪਣੇ ਤੇ ਦੂਜਿਆਂ ਵਿੱਚ ਭੇਦ ਨਹੀਂ ਜਾਣਦਾ, ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇਹ ਅਕਾਲ ਪੁਰਖ ਵਾਹਿਗੁਰੂ ਦਾ ਸਾਰਾ ਸੰਸਾਰ ਰੂਪ ਹੈ। ਤੇ ਫਿਰ ਉਹਨੂੰ ਆਪਣੇ ਵਿੱਚੋਂ ਵੀ ਨਿਰੰਕਾਰ ਨਜ਼ਰ ਆਉਂਦਾ ਹੈ, ਅੰਦਰ ਬੈਠਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਸਾਡੇ, ਤੇ ਦੂਸਰਿਆਂ ਦੇ ਵਿੱਚੋਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੀ ਦਰਸ਼ਨ ਕਰਦਾ ਹੈ। ਇਸ ਕਰਕੇ ਉਹਨੂੰ ਭੇਦ ਨਹੀਂ ਕੋਈ ਜਾਣਦਾ ਹੈ। ਅੰਤਰ ਕੀ ਦੁਬਿਧਾ ਅੰਤਰ ਮਰੈ। ਪਾਤਸ਼ਾਹ ਕਹਿੰਦੇ ਉਹਦੇ ਅੰਦਰੋਂ ਭਾਈ ਜਿਹੜੀ ਮੇਰ ਤੇਰ ਹੈ, ਅਪਣੱਤ ਹੈ ਜਾਂ ਵੈਰ ਭਾਵਨਾ ਹੈ, ਪਾਤਸ਼ਾਹ ਕਹਿੰਦੇ ਇਹ ਮੇਰ ਤੇਰ ਸਾਰੀ ਮਿਟ ਜਾਂਦੀ ਹੈ, ਅੰਦਰ ਹੀ ਮਿਟ ਜਾਂਦੀ ਹੈ।
ਫਿਰ ਉਹ ਐਸੀ ਉਹਦੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ, ਗੁਰੂ ਦੀ ਕਿਰਪਾ ਸਦਕਾ ਐਸੀ ਬਿਰਤੀ ਬਣ ਜਾਂਦੀ ਹੈ। ਪਾਤਸ਼ਾਹ ਕਹਿੰਦੇ ਨੇ ਨਾ ਕੋ ਵੈਰੀ ਨਹੀਂ ਬੇਗਾਨਾ। ਉਹਨੂੰ ਕੋਈ ਵੈਰੀ ਨਜ਼ਰ ਨਹੀਂ ਆਉਂਦਾ, ਕੋਈ ਬੇਗਾਨਾ ਨਹੀਂ ਨਜ਼ਰ ਆਉਂਦਾ ਹੈ, ਸਭ ਨੂੰ ਇੱਕੋ ਨਜ਼ਰ ਦੇ ਨਾਲ ਵੇਖਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਜਿਹੜੀ ਮੇਰ ਤੇਰ ਸੀ ਭਾਈ, ਨਾਮ ਜਪਣ ਨਾਲ, ਸਿਮਰਨ ਕਰਨ ਦੇ ਨਾਲ, ਬੰਦਗੀ ਕਰਨ ਦੇ ਨਾਲ ਉਹ ਮੇਰ ਤੇਰ ਮਿਟ ਗਈ ਹੈ। ਹੁਣ ਕੋਈ ਉੱਚਾ ਨੀਵਾਂ ਉਹਨੂੰ ਨਜ਼ਰ ਨਹੀਂ ਆਉਂਦਾ ਹੈ, ਸਭ ਨੂੰ ਇੱਕੋ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੂਪ ਸਮਝਦਾ ਹੈ। ਕਿਉਂਕਿ ਗੁਰਬਾਣੀ ਨੇ ਸਮਝਾਇਆ ਹੈ ਭਾਈ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇੱਥੇ ਕੋਈ ਮੰਦਾ ਨਹੀਂ ਹੈ, ਸਾਰੇ ਹੀ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਦੇ ਸਾਜੇ ਹੋਏ ਜੀਵ ਨੇ, ਸਾਰਿਆਂ ਦੇ ਵਿੱਚ ਆਪ ਨਿਰੰਕਾਰ ਬੈਠਾ ਹੈ। ਇਸ ਕਰਕੇ ਜਿਹੜਾ ਨਿਰੰਕਾਰ ਨਾਲ ਜੁੜ ਜਾਂਦਾ ਹੈ, ਸਿਮਰਨ ਨਾਲ ਜੁੜ ਜਾਂਦਾ ਹੈ, ਉਹਦੇ ਅੰਦਰ ਦੀ ਦੁਬਿਧਾ, ਜਿਹੜੀ ਮੇਰ ਤੇਰ ਦੀ ਦੁਬਿਧਾ ਹੈ, ਅੰਦਰ ਹੀ ਮਰ ਜਾਂਦੀ ਹੈ। ਗੁਰ ਪ੍ਰਸਾਦੀ ਪਾਇਆ ਜਾਏ। ਤੇ ਪਾਤਸ਼ਾਹ ਕਹਿੰਦੇ ਭਾਈ ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਗੁਰ ਪ੍ਰਸਾਦੀ ਦਾ ਭਾਵ ਹੈ ਗੁਰੂ ਦੀ ਕਿਰਪਾ ਦੁਆਰਾ। ਪਰਮਾਤਮਾ ਦਾ ਸਿਮਰਨ ਗੁਰੂ ਦੀ ਕਿਰਪਾ ਦੇ ਨਾਲ ਹਾਸਲ ਹੁੰਦਾ ਹੈ। ਗੁਰ ਪ੍ਰਸਾਦ ਦਾ ਅਰਥ ਹੈ ਕਿਰਪਾ। ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਹੁੰਦੀ ਹੈ ਜਿਹੜੇ ਮਨੁੱਖ ਤੇ, ਉਹ ਗੁਰੂ ਦੀ ਕਿਰਪਾ ਦੁਆਰਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਹਾਸਲ ਕਰਦਾ ਹੈ। ਹਰ ਸਿਉ ਚਿਤ ਲਾਗੈ ਫਿਰ ਕਾਲ ਨਾ ਖਾਏ ਰਹਾਉ। ਤੇ ਜਿਸ ਉੱਤੇ ਸਤਿਗੁਰ ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਕਿਰਪਾ ਦੁਆਰਾ ਜਿਹਨੂੰ ਨਾਮ ਦੀ ਦਾਤ, ਸਿਮਰਨ ਦੀ ਦਾਤ ਹਾਸਲ ਹੋ ਗਈ, ਤੇ ਫਿਰ ਉਹ ਮਨੁੱਖ ਪਾਤਸ਼ਾਹ ਕਹਿੰਦੇ ਭਾਈ ਜਿਹਦੇ ਹਿਰਦੇ ਦੇ ਵਿੱਚ, ਜਿਹਦੇ ਚਿੱਤ ਦੇ ਵਿੱਚ ਨਿਰੰਕਾਰ ਵਸ ਗਿਆ, ਪਰਮਾਤਮਾ ਵਸ ਗਿਆ, ਜਿਹਦਾ ਚਿੱਤ ਪਰਮਾਤਮਾ ਦੇ ਨਾਲ ਪਰਚ ਜਾਂਦਾ ਹੈ, ਉਸ ਨੂੰ ਫਿਰ ਮੁੜ ਕੇ ਮੌਤ ਦਾ ਡਰ ਨਹੀਂ ਹੁੰਦਾ ਹੈ। ਉਹਦੇ ਸਾਰੇ ਡਰ ਹੀ ਖਤਮ ਹੋ ਜਾਂਦੇ ਨੇ, ਮੌਤ ਦਾ ਡਰ ਉਹਦੇ ਕੋਲੇ ਨਹੀਂ ਆਉਂਦਾ ਹੈ। ਫਿਰ ਕਾਲ ਨਾ ਖਾਏ। ਪਾਤਸ਼ਾਹ ਕਹਿੰਦੇ ਉਹਨੂੰ ਕਾਲ ਦੁਖੀ ਨਹੀਂ ਕਰਦਾ ਹੈ, ਕਿਉਂਕਿ ਉਹਨੂੰ ਉਹਦਾ ਡਰ ਹੀ ਮੁੱਕ ਗਿਆ ਹੈ, ਉਹਦੇ ਅੰਦਰੋਂ ਭੈ ਹੀ ਮੁੱਕ ਗਿਆ ਹੈ ਮੌਤ ਦਾ, ਉਹਨੂੰ ਸਮਝ ਆ ਗਈ ਹੈ। ਕਬੀਰ ਸਾਹਿਬ ਦੇ ਵਚਨ ਨੇ, ਕਬੀਰ ਸਾਹਿਬ ਕਹਿੰਦੇ ਜਦੋਂ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ, ਅੰਦਰ ਆਤਮੇ ਦੇ ਨਾਲ ਰਾਹੀਂ ਜਿਹੜਾ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਜਾਂਦਾ ਹੈ, ਫਿਰ ਉਹ ਉਹਦੀ ਅਵਸਥਾ ਇਹ ਬਣ ਜਾਂਦੀ ਹੈ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਪਾਤਸ਼ਾਹ ਕਹਿੰਦੇ ਉਹਨੂੰ ਪਤਾ ਲੱਗ ਜਾਂਦਾ ਜੇ ਆਹ ਸਰੀਰ ਛੁੱਟੇਗਾ ਤਾਂ ਨਿਰੰਕਾਰ ਦੇ ਦੇਸ਼ ਜਾ ਕੇ ਨਿਰੰਕਾਰ ਦੇ ਚਰਨਾਂ ਵਿੱਚ ਵਸਣਾ ਹੋਵੇਗਾ। ਭਾਵੇਂ ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਪਿਆਰਾ ਹੈ, ਸੰਸਾਰ ਵਿੱਚ ਰਹਿੰਦਿਆਂ ਵੀ ਨਿਰੰਕਾਰ ਦੇ ਚਰਨਾਂ 'ਚ ਵਸਦਾ ਹੈ, ਕਿਉਂਕਿ ਹਰ ਵੇਲੇ ਸੁਰਤ ਜੁੜੀ ਹੋਈ ਹੈ, ਪਰ ਸਰੀਰ ਕਰਕੇ ਦੁੱਖ ਆਉਣਗੇ ਤੇ ਜਿਹਦਾ ਸਰੀਰ ਛੁੱਟ ਗਿਆ ਉਹਦੇ ਤੋਂ ਦੁੱਖ ਕੋਈ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਸ ਮਨੁੱਖ ਦਾ ਚਿੱਤ ਪ੍ਰਮਾਤਮਾ ਨਾਲ ਪਰਚ ਜਾਂਦਾ ਹੈ, ਫਿਰ ਉਹਨੂੰ ਇਹ ਮੌਤ ਦਾ ਡਰ ਨਹੀਂ ਪਾਉਂਦਾ ਹੈ। ਸਾਨੂੰ ਮੌਤ ਤੋਂ ਡਰ ਲੱਗਦਾ ਹੈ, ਮੌਤ ਦਾ ਨਾਮ ਲੈ ਕੇ ਡਰ ਜਾਂਦੇ, ਸੁਣ ਕੇ ਡਰਦੇ ਹਾਂ, ਮੌਤ ਨੂੰ ਚੇਤੇ ਕਰਨ ਤੇ ਡਰ ਲੱਗਦਾ ਹੈ, ਪਰ ਜਿਹਦਾ ਮਨ ਪਰਚ ਗਿਆ ਨਾਮ ਦੇ ਵਿੱਚ, ਉਹਨੂੰ ਫਿਰ ਇਹ ਡਰ ਪਾਉਂਦਾ ਨਹੀਂ ਹੈ। ਸੱਚ ਸਿਮਰਿਐ ਹੋਵੈ ਪ੍ਰਗਾਸ। ਪਾਤਸ਼ਾਹ ਕਹਿੰਦੇ ਭਾਈ ਜੋ ਸਦਾ ਥਿਰ ਪ੍ਰਭੂ, ਜਿਹੜਾ ਸੱਚ ਹੈ, ਸੰਸਾਰ ਝੂਠ ਹੈ। ਅਸੀਂ ਸੰਸਾਰ ਦੇ ਵਿੱਚ ਪਰਚੇ ਹੋਏ ਹਾਂ, ਪਰ ਸੰਸਾਰ ਝੂਠ ਹੈ। ਸੱਚ ਕੀ ਹੈ? ਨਿਰੰਕਾਰ, ਅਕਾਲ ਪੁਰਖ ਵਾਹਿਗੁਰੂ। ਇਸ ਕਰਕੇ ਪਾਤਸ਼ਾਹ ਕਹਿੰਦੇ ਸੱਚ ਸਿਮਰਿਐ ਹੋਵੈ ਪ੍ਰਗਾਸ। ਜੋ ਸਦਾ ਥਿਰ ਪ੍ਰਭੂ ਨੂੰ ਸਿਮਰਿਆ ਜਾਏ, ਪਾਤਸ਼ਾਹ ਕਹਿੰਦੇ ਉਹ ਸੱਚ ਨੂੰ ਸਿਮਰਿਆ ਜਾਏ ਤਾਂ ਸਹੀ ਜੀਵਨ ਦੀ ਸੂਝ ਪੈ ਜਾਂਦੀ ਹੈ, ਉਹਦੇ ਅੰਦਰ ਗਿਆਨ ਦਾ ਪ੍ਰਗਾਸ ਹੋ ਜਾਂਦਾ ਹੈ। ਤਾਂ ਤੇ ਵਿਖਿਆ ਮਹਿ ਰਹੈ ਉਦਾਸ। ਪਾਤਸ਼ਾਹ ਕਹਿੰਦੇ ਫਿਰ ਉਹ ਪ੍ਰਗਾਸ ਦੇ ਰਾਹੀਂ, ਗਿਆਨ ਦੇ ਰਾਹੀਂ, ਜਿਹੜਾ ਗੁਰੂ ਨੇ ਸਾਨੂੰ ਗਿਆਨ ਦਿੱਤਾ ਹੈ, ਜਿਹੜੇ ਗੁਰੂ ਨੇ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਕੀਤਾ ਹੈ, ਉਸ ਪ੍ਰਕਾਸ਼ ਦੇ ਰਾਹੀਂ ਮਾਇਆ ਦੇ ਵਿੱਚ ਵਰਤਦਾ ਹੋਇਆ ਵੀ ਇਨਸਾਨ ਨਿਰਲੇਪ ਰਹਿੰਦਾ ਹੈ। ਜਿਹੜਾ ਜਿਹਦਾ ਨਾਮ ਦੇ ਨਾਲ ਮਨ ਜੁੜ ਗਿਆ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਚਿੱਤ ਜੁੜ ਗਿਆ, ਪਾਤਸ਼ਾਹ ਕਹਿੰਦੇ ਭਾਵੇਂ ਉਹ ਮਾਇਆ ਵਿੱਚ ਵੀ ਰਹਿੰਦਾ ਹੈ, ਇਹ ਮਾਇਆ ਦੇ ਵਿੱਚ ਰਹਿੰਦਾ ਹੋਇਆ ਵੀ ਇਹ ਮਾਇਆ ਤੋਂ ਨਿਰਲੇਪ ਰਹਿੰਦਾ ਹੈ। ਇਤਿਹਾਸ ਦੇ ਵਿੱਚ ਬੜੇ ਪ੍ਰਮਾਣ ਮਿਲਦੇ ਨੇ ਸਾਨੂੰ। ਭਾਈ ਗੁਰਦਾਸ ਜੀਆਂ ਨੇ ਰਾਜੇ ਜਨਕ ਦਾ ਉਪਦੇਸ਼ ਪ੍ਰਮਾਣ ਦਿੱਤਾ ਹੈ, ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਪਾਤਸ਼ਾਹ ਕਹਿੰਦੇ ਨੇ ਉਹ ਰਾਜਾ ਹੋਇਆ ਭਾਵੇਂ ਰਾਜ ਭਾਗ ਸੀ ਉਹਦੇ ਕੋਲ, ਪਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਚਿੱਤ ਜੁੜ ਗਿਆ, ਸਿਮਰਨ ਕੀਤਾ, ਉਹਨੇ ਬੰਦਗੀ ਕੀਤੀ। ਗੁਰਮੁਖ ਮਾਇਆ ਵਿੱਚ ਉਦਾਸੀ। ਪਾਤਸ਼ਾਹ ਕਹਿੰਦੇ ਉਹ ਗੁਰਮੁਖ ਹੋਣ ਕਰਕੇ ਮਾਇਆ ਦੇ ਵਿੱਚ ਵੀ ਉਦਾਸੀ ਰਿਹਾ ਹੈ। ਮਾਇਆ ਤੋਂ ਵਿੱਚ ਰਹਿੰਦਾ ਹੋਇਆ, ਵਿਚਰਦਾ ਹੋਇਆ, ਰਾਜ ਭਾਗ ਕਰਦਾ ਹੋਇਆ ਵੀ ਇਹ ਮਾਇਆ ਤੋਂ ਨਿਰਲੇਪ ਰਿਹਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸੋ ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਂਦਾ ਤਾਂ ਤੇ ਵਿਖਿਆ ਮਹਿ ਰਹੇ ਉਦਾਸ। ਕਹਿੰਦੇ ਇਹ ਵਿਖਿਆ ਕਹਿੰਦੇ ਨੇ ਜ਼ਹਿਰ ਨੂੰ, ਇਹ ਜ਼ਹਿਰ ਰੂਪੀ ਮਾਇਆ ਦੇ ਵਿੱਚ ਰਹਿੰਦਾ ਹੋਇਆ ਵੀ ਇਹ ਮਾਇਆ ਤੋਂ ਨਿਰਲੇਪ ਰਹਿੰਦਾ। ਜਿਵੇਂ ਪਾਤਸ਼ਾਹ ਕਹਿੰਦੇ ਜੈਸੇ ਜਲ ਮੈਂ ਕਮਲ ਅਲੇਪ, ਜਿਵੇਂ ਜਲ ਜਿੰਨਾ ਉੱਪਰ ਉੱਠਦਾ ਹੈ ਕਮਲ ਓਨਾ ਹੀ ਉੱਪਰ ਹੋ ਜਾਂਦਾ ਹੈ। ਜਿੰਨੀ ਲਹਿਰ ਸ਼ਾਂਤ ਹੋ ਜਾਂਦੀ, ਥੱਲੇ ਪਾਣੀ ਵਹਿ ਜਾਂਦਾ ਹੈ, ਓਨਾ ਹੀ ਉਹ ਥੱਲੇ ਹੋ ਜਾਂਦਾ ਹੈ। ਉਹ ਪਾਣੀ ਦੇ ਵਿੱਚ ਡੁੱਬਦਾ ਨਹੀਂ ਹੈ, ਨਿਰਲੇਪ ਰਹਿੰਦਾ ਹੈ ਪਾਣੀ ਵਿੱਚ। ਤੇ ਪਾਤਸ਼ਾਹ ਕਹਿੰਦੇ ਗੁਰਮੁਖ ਇਨਸਾਨ ਜਿਹਦੇ ਹਿਰਦੇ 'ਚ ਵਾਹਿਗੁਰੂ ਦਾ ਨਾਮ ਜਪ ਗਿਆ, ਵਸ ਗਿਆ, ਜਿਹਨੇ ਚਿੱਤ ਅਕਾਲ ਪੁਰਖ ਨਾਲ ਜੋੜ ਲਿਆ ਭਾਈ, ਉਹ ਏਦਾਂ ਮਾਇਆ ਦੇ ਵਿੱਚ ਰਹਿੰਦਾ ਹੋਇਆ ਵੀ, ਮਾਇਆ ਦੇ ਵਿੱਚ ਵਰਤਦਾ ਹੋਇਆ ਵੀ ਨਿਰਲੇਪ ਰਹਿੰਦਾ ਹੈ। ਸਤਿਗੁਰ ਕੀ ਐਸੀ ਵਡਿਆਈ, ਗੁਰੂ ਦੇ ਸ਼ਰਨ ਪੈਣ ਵਿੱਚ ਭਾਈ ਇਹੋ ਜਿਹੀ ਖੂਬੀ ਹੈ। ਇਹ ਵਡਿਆਈਆਂ ਨੇ ਗੁਰੂ ਦੇ ਚਰਨਾਂ ਨਾਲ ਜੁੜਨ ਦੀਆਂ। ਪੁੱਤਰ ਕਲੱਤਰ ਵਿੱਚੇ ਗਤ ਪਾਈ। ਸਤਿਗੁਰੂ ਜੀ ਕਹਿੰਦੇ ਐਸੀਆਂ ਵਡਿਆਈਆਂ ਨੇ ਭਾਈ ਗੁਰੂ ਦੇ ਸ਼ਬਦ ਨਾਲ ਜੁੜਨ ਦੀਆਂ, ਨਾਮ ਨਾਲ ਜੁੜਨ ਦੀਆਂ। ਪੁੱਤਰ ਕਲੱਤਰ ਵਿੱਚੇ ਗਤ ਪਾਈ। ਪੁੱਤਰ ਕਹਿੰਦੇ ਨੇ ਪੁੱਤਰ ਨੂੰ, ਕਲੱਤਰ ਕਹਿੰਦੇ ਨੇ ਇਸਤਰੀ। ਪਾਤਸ਼ਾਹ ਕਹਿੰਦੇ ਇਸ ਪੁੱਤਰ ਇਸਤਰੀ ਆਦਿਕ ਪਰਿਵਾਰ ਦੇ ਵਿੱਚ ਰਹਿੰਦਿਆਂ ਉਹ ਮਨੁੱਖ ਫਿਰ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਗ੍ਰਹਿਸਤੀ ਜੀਵਨ ਦੇ ਵਿੱਚ ਹੈ ਭਾਵੇਂ ਪੁੱਤਰਾਂ ਦਾ ਮੋਹ ਉਹਦੇ ਜਿਹੜੇ ਮਨ ਨੂੰ ਨਹੀਂ ਵਿਆਪਦਾ ਹੈ, ਇਸਤਰੀ ਦਾ ਮੋਹ ਉਹਦੇ ਮਨ ਨੂੰ ਨਹੀਂ ਵਿਆਪਦਾ ਹੈ, ਕਿਉਂਕਿ ਮਨ ਨਿਰੰਕਾਰ ਨਾਲ ਜੁੜਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਜਿੱਥੇ ਗੁਰੂ ਦੀ ਕਿਰਪਾ ਹੋ ਗਈ ਭਾਈ, ਸਤਿਗੁਰ ਦੀ ਐਸੀ ਵਡਿਆਈ ਹੈ, ਜਿੱਥੇ ਕਿਰਪਾ ਹੋ ਗਈ ਸਤਿਗੁਰ ਦੀ, ਫਿਰ ਉਹ ਆਪਣੇ ਪੁੱਤਰ ਪੁੱਤਰਾਂ ਦੇ ਵਿੱਚ, ਆਪਣੀ ਇਸਤਰੀ ਦੇ ਨਾਲ ਰਹਿੰਦਾ ਹੋਇਆ, ਆਪਣੇ ਪਰਿਵਾਰ ਦੇ ਵਿੱਚ ਰਹਿੰਦਾ ਹੋਇਆ ਵੀ ਆਤਮਿਕ ਅਵਸਥਾ, ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਐਸੀ ਸੇਵਕ ਸੇਵਾ ਕਰੈ, ਸੇਵਕ ਉਹ ਹੈ ਭਾਈ ਜੋ ਮਾਲਕ ਦੀ ਇਹੋ ਜਿਹੀ ਸੇਵਾ ਕਰੇ। ਜਿਸ ਦਾ ਜੀਉ ਤਿਸ ਆਗੈ ਧਰੈ, ਐਸੀ ਸੇਵਾ ਕਰੇ ਕਿ ਜਿਸ ਮਾਲਕ ਦੀ ਇਹ ਦਿੱਤੀ ਹੋਈ ਜਿੰਦ ਹੈ, ਆ ਸਰੀਰ ਦਿੱਤਾ ਹੋਇਆ ਹੈ। ਪਾਤਸ਼ਾਹ ਕਹਿੰਦੇ ਇਹ ਜਿੰਦ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਭੇਟਾ ਦੇ ਤੌਰ ਤੇ ਦੇ ਦੇ। ਜਿਹੜਾ ਆਪਣੀ ਜਿੰਦ ਨੂੰ ਵੀ ਭੇਟਾ ਕਰ ਦੇਵੇ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ, ਉਹ ਭਾਈ ਐਸਾ ਸੇਵਕ ਹੈ। ਸਾਹਿਬ ਭਾਵੈ ਸੋ ਪਰਵਾਣ। ਪਾਤਸ਼ਾਹ ਕਹਿੰਦੇ ਅਜਿਹਾ ਸੇਵਕ ਹੋਣਾ ਚਾਹੀਦਾ ਭਾਈ, ਮਾਲਕ ਨੂੰ ਜਿਹੜਾ ਪਸੰਦ ਆ ਜਾਵੇ, ਮਾਲਕ ਦੇ ਘਰ ਵਿੱਚ ਜਿਹੜਾ ਕਬੂਲ ਪੈ ਜਾਵੇ। ਕਿਉਂਕਿ ਜ਼ਿਆਦਾਤਰ ਸਤਿਗੁਰ ਪਾਤਸ਼ਾਹ ਕਹਿੰਦੇ ਸਮਾਂ ਐਸਾ ਹੈ, ਚਾਕਰ ਲੱਗੈ ਚਾਕਰੀ ਨਾਲੇ ਗਾਵ ਬਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਦ। ਪਾਤਸ਼ਾਹ ਕਹਿੰਦੇ ਨਾਲੇ ਚਾਕਰੀ ਵੀ ਕਰਦਾ ਗੁਰਾਂ ਦੀ, ਸੇਵਕ ਵੀ ਖਾਉਂਦਾ ਹੈ, ਮੈਂ ਸੇਵਾਦਾਰ ਹਾਂ, ਮੈਂ ਸੇਵਾ ਕਰਦਾ ਹਾਂ। ਤੇ ਪਾਤਸ਼ਾਹ ਕਹਿੰਦੇ ਮਨ ਚ ਗੁਮਾਨ ਵੀ ਕਰਦਾ ਵੀ ਆਹ ਕੰਮ ਮੇਰੇ ਕਰਕੇ ਹੋ ਗਿਆ, ਮੈਂ ਕੀਤਾ ਤਾਂ ਹੋ ਗਿਆ, ਨਹੀਂ ਹੋਣਾ ਹੀ ਨਹੀਂ ਸੀ। ਤੇ ਪਾਤਸ਼ਾਹ ਕਹਿੰਦੇ ਇਹ ਅਕਾਲ ਪੁਰਖ ਵਾਹਿਗੁਰੂ ਨੂੰ ਨਹੀਂ ਪਾਉਂਦਾ ਹੈ। ਅਕਾਲ ਪੁਰਖ ਵਾਹਿਗੁਰੂ ਨੂੰ ਸੇਵਾ ਕਿਹੜੀ ਪਾਉਂਦੀ ਹੈ? ਆਪ ਗਵਾਏ ਸੇਵਾ ਕਰੇ ਤਾਂ ਕਿਸ ਪਾਏ ਮਾਨ। ਪਾਤਸ਼ਾਹ ਕਹਿੰਦੇ ਜਿਹੜਾ ਆਪਾ ਗਵਾ ਕੇ ਸੇਵਾ ਕਰਦਾ, ਮਾਣ ਨਾ ਕਰੇ, ਆਹ ਸੇਵਾ ਮੈਂ ਕੀਤੀ ਹੈ, ਸਿਰਫ ਅਕਾਲ ਪੁਰਖ ਵਾਹਿਗੁਰੂ ਗੁਰੂ ਦੇ ਚਰਨਾਂ 'ਚ ਅਰਦਾਸ ਕਰੇ। ਪਾਤਸ਼ਾਹ ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ। ਜਿਵੇਂ ਆਪ ਜੀ ਨੂੰ ਭਾਉਂਦਾ ਹੈ ਕਿ ਆਪ ਜੀ ਦੀ ਕਿਰਪਾ ਸਦਕਾ ਜਿਵੇਂ ਆਪ ਜੀ ਨੂੰ ਭਾਉਂਦਾ ਹੈ, ਕਿਰਪਾ ਕਰਕੇ ਸਾਨੂੰ ਉਵੇਂ ਰੱਖੋ, ਆਪ ਸੇਵਾ ਲਓ, ਆਪ ਸੇਵਾ ਕਰਨ ਦੀ ਸਮੱਥ ਬਖਸ਼ੋ। ਪਾਤਸ਼ਾਹ ਜੀ ਦੇ ਚਰਨਾਂ ਸਾਡੀ ਇਹ ਬੇਨਤੀ ਅਰਦਾਸ ਬਣਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹੀ ਸੇਵਕ ਮਾਲਕ ਨੂੰ, ਅਕਾਲ ਪੁਰਖ ਨੂੰ ਪਾਉਂਦਾ ਹੈ, ਜਿਹੜਾ ਸੇਵਕ ਮਾਲਕ ਦੇ ਘਰ ਵਿੱਚ ਕਬੂਲ ਹੋ ਜਾਂਦਾ ਹੈ। ਤੇ ਕਬੂਲ ਹੋਣ ਵਾਸਤੇ ਆਪਾ ਗਵਾਉਣਾ ਪੈਂਦਾ ਹੈ। ਅੰਦਰੋਂ ਹਉਮੈ ਮੈਂ ਮੇਰੀ ਹੰਕਾਰ ਨੂੰ ਛੱਡ ਕੇ ਸਭ ਕੁਝ ਗੁਰੂ ਨੂੰ ਅਰਪਣ ਕਰਕੇ, ਜਿਵੇਂ ਪਾਤਸ਼ਾਹ ਕਹਿੰਦੇ ਨੇ ਜਿੰਦ ਨੂੰ ਗੁਰੂ ਦੇ ਅੱਗੇ ਭੇਟ ਕਰ ਦੇ, ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਭੇਟ ਕਰਕੇ ਸੇਵਾ ਕਰ, ਫਿਰ ਤੂੰ ਇਸ ਨਿਰੰਕਾਰ ਦੀ ਦਰਗਾਹ ਦੇ ਵਿੱਚ ਗੁਰੂ ਦੇ ਦਰ ਦੇ ਉੱਪਰ ਕਬੂਲ ਹੋਵੇਗਾ। ਤੇ ਜਿਹੜਾ ਕਬੂਲ ਹੋ ਜਾਂਦਾ ਹੈ ਭਾਈ, ਸੋ ਸੇਵਕ ਦਰਗਾਹ ਪਾਵੈ ਮਾਣ। ਪਾਤਸ਼ਾਹ ਕਹਿੰਦੇ ਭਾਈ ਉਹ ਸੇਵਕ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ, ਅਕਾਲ ਪੁਰਖ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਆਦਰ ਸਤਿਕਾਰ ਪਾਉਂਦਾ ਹੈ। ਸਤਿਗੁਰ ਕੀ ਮੂਰਤ ਹਿਰਦੈ ਵਸਾਏ। ਜਿਹੜਾ ਸੇਵਕ ਭਾਈ ਆਪਣੇ ਸਤਿਗੁਰੂ ਦੇ ਆਤਮਿਕ ਸਰੂਪ, ਭਾਵ ਕਿ ਆਤਮਿਕ ਸਰੂਪ ਕੀ ਹੈ? ਜੇ ਹੁਣ ਸਤਿਗੁਰਾਂ ਦਾ ਸਰੂਪ ਲੱਭਾਂਗੇ, ਫਿਰ ਸਤਿਗੁਰਾਂ ਨੇ ਸਾਨੂੰ ਕਿਹਾ ਹੈ ਮੂਰਤੀ ਦਾ ਧਿਆਨ ਨਹੀਂ ਧਰਨਾ। ਅਸਲ ਸਤਿਗੁਰ ਦੀ ਮੂਰਤ ਕੀ ਹੈ? ਸ਼ਬਦ, ਗੁਰੂ ਦਾ ਸ਼ਬਦ। ਕਿਉਂਕਿ ਸਾਨੂੰ ਗੁਰੂ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਸ਼ਬਦ ਗੁਰੂ ਦੇ ਲੜ ਲਾਇਆ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜਾ ਭਾਈ ਆਪਣੇ ਸਤਿਗੁਰੂ ਆਤਮਿਕ ਸਰੂਪ ਸ਼ਬਦ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦਾ ਹੈ, ਜੋ ਇੱਛੈ ਸੋਈ ਫਲ ਪਾਏ। ਪਾਤਸ਼ਾਹ ਕਹਿੰਦੇ ਉਹ ਗੁਰੂ ਦੇ ਦਰ ਤੋਂ ਫਿਰ ਮਨ ਇੱਛਤ ਹਰ ਫਲ ਪ੍ਰਾਪਤ ਕਰ ਲੈਂਦਾ ਹੈ। ਉਹਦੀਆਂ ਕੋਈ ਐਸੀਆਂ ਇੱਛਾਵਾਂ ਨਹੀਂ ਹਨ ਜਿਹੜੀਆਂ ਨਾ ਪੂਰਨ ਹੋਣ, ਪਰ ਗੁਰੂ ਦੇ ਮੂਰਤ ਭਾਵ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾ, ਗੁਰੂ ਦੇ ਚਰਨਾਂ ਦੇ ਨਾਲ ਜੁੜ, ਗੁਰੂ ਦੇ ਚਰਨਾਂ ਨਾਲ ਜੁੜ ਕੇ ਪਾਤਸ਼ਾਹ ਕਹਿੰਦੇ ਸਾਰੀਆਂ ਤੇਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ ਭਾਈ। ਗੁਰੂ ਦੇ ਦਰ ਤੋਂ ਮਨ ਇੱਛਤ ਫਲ ਫਿਰ ਤੂੰ ਹਾਸਲ ਕਰ ਲਵੇਂਗਾ। ਸਾਚਾ ਸਾਹਿਬ ਕਿਰਪਾ ਕਰੈ, ਸਦਾ ਥਿਰ ਰਹਿਣ ਵਾਲਾ ਮਾਲਕ ਪ੍ਰਭੂ, ਜਿਹੜਾ ਮਨੁੱਖ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ ਭਾਈ, ਉਸ ਉੱਤੇ ਇਤਨੀ ਮਿਹਰ ਕਰਦਾ ਹੈ, ਇੰਨੀ ਕਿਰਪਾ ਕਰਦਾ ਹੈ। ਸੋ ਸੇਵਕ ਜਮ ਤੇ ਕੈਸਾ ਡਰੈ। ਪਾਤਸ਼ਾਹ ਕਹਿੰਦੇ ਫਿਰ ਉਹਨੂੰ ਮੌਤ ਦਾ ਵੀ ਕੋਈ ਡਰ ਨਹੀਂ ਰਹਿ ਜਾਂਦਾ, ਜਮਾਂ ਦਾ ਕੋਈ ਡਰ ਨਹੀਂ ਰਹਿ ਜਾਂਦਾ, ਉਹਦੇ ਅੰਦਰੋਂ ਡਰ ਮੁੱਕ ਜਾਂਦਾ ਹੈ, ਭੈ ਮੁੱਕ ਜਾਂਦਾ ਹੈ। ਭਣਤ ਨਾਨਕ ਕਰੇ ਵਿਚਾਰ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਖਦੇ ਹਨ ਕਿ ਜਦੋਂ ਮਨੁੱਖ ਦੇ ਸ਼ਬਦ ਦੀ ਵਿਚਾਰ ਕਰਦਾ ਹੈ, ਮਨੁੱਖ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ, ਸਾਚੀ ਬਾਣੀ ਸਿਉ ਧਰੇ ਪਿਆਰ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਵਾਲੀ ਬਾਣੀ, ਨਿਰੰਕਾਰੀ ਬਾਣੀ, ਗੁਰਬਾਣੀ ਨਾਲ ਪਿਆਰ ਪਾਉਂਦਾ ਹੈ, ਤਾਂ ਕੋ ਪਾਵੈ ਮੋਖ ਦੁਆਰ। ਪਾਤਸ਼ਾਹ ਕਹਿੰਦੇ ਤਦੋਂ ਫਿਰ ਉਹ ਮਾਇਆ ਦੇ ਮੋਹ ਤੋਂ ਖਲਾਸੀ ਦਾ ਦਰਵਾਜ਼ਾ ਲੱਭ ਲੈਂਦਾ ਹੈ, ਮੋਖ ਦਾ ਦੁਆਰ ਲੱਭ ਲੈਂਦਾ ਹੈ, ਮੁਕਤੀ ਦਾ ਦੁਆਰ ਲੱਭ ਲੈਂਦਾ ਹੈ। ਜਪ ਤਪ ਸਭ ਇਹੋ ਸ਼ਬਦ ਹੈ ਸਾਰ। ਪਾਤਸ਼ਾਹ ਕਹਿੰਦੇ ਜਿੰਨੇ ਵੀ ਜਪ ਜਪ ਤਪ ਨੇ, ਰਿੱਧੀਆਂ ਸਿੱਧੀਆਂ ਵਾਸਤੇ ਮਨੁੱਖ ਕਰਦਾ ਹੈ, ਪਾਤਸ਼ਾਹ ਕਹਿੰਦੇ ਸਿਫਤ ਸਲਾਹ ਵਾਲਾ ਇਹ ਸ੍ਰੇਸ਼ਟ ਗੁਰ ਸ਼ਬਦ ਹੀ ਅਸਲ ਜਪ ਤਪ ਹੈ, ਅਸਲੀ ਜਪ ਹੈ, ਅਸਲੀ ਤਪ ਹੈ। ਜਿੰਨੇ ਵੀ ਜਪ ਤਪ ਨੇ ਸੰਸਾਰ ਦੇ ਵਿੱਚ ਕਰ ਰਿਹਾ, ਕੋਈ ਜਲ ਧਾਰੇ ਕਰਦਾ ਹੈ, ਕੋਈ ਧੂਣੀਆਂ ਤਾਪਦਾ ਹੈ, ਕੋਈ ਮੌਨ ਸਾਧਨਾ ਕਰਦਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਜਿੰਨੇ ਵੀ ਜਪ ਤਪ ਨੇ ਭਾਈ, ਸਾਰੇ ਸਿਫਤ ਸਲਾਹ ਦੇ ਵਿੱਚ ਹੀ ਆ ਜਾਂਦੇ ਨੇ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਜਾ, ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਨੂੰ ਆਪਣੇ ਹਿਰਦੇ 'ਚ ਵਸਾ ਲਾ। ਪਾਤਸ਼ਾਹ ਕਹਿੰਦੇ ਸਾਰੇ ਜਪ ਤਪਾਂ ਦਾ ਫਲ ਤੈਨੂੰ ਪ੍ਰਾਪਤ ਹੋ ਜਾਵੇਗਾ।
ਹੋਰ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ ਗੁਰੂ ਨੂੰ ਆਪਣਾ ਤਨ ਮਨ ਧਨ ਸਭ ਸੌਂਪ, ਗੁਰ ਕਉ ਹੁਕਮ ਮੰਨਿਐ ਪਾਈਐ। ਪਾਤਸ਼ਾਹ ਕਹਿੰਦੇ ਜਪ ਤਪ ਕਰਨ ਦੀ ਲੋੜ ਨਹੀਂ ਹੈ, ਗੁਰੂ ਨੂੰ ਆਪਣਾ ਸਭ ਕੁਝ ਅਰਪਣ ਕਰਕੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲੈ, ਗੁਰੂ ਦਾ ਨਾਮ ਆਪਣੇ ਹਿਰਦੇ 'ਚ ਵਸਾ ਲੈ, ਭਾਈ ਤੇਰਾ ਪਾਰ ਉਤਾਰਾ ਹੋ ਜਾਏਗਾ, ਤੇਰੇ ਸਾਰੇ ਡਰ ਮੁੱਕ ਜਾਣਗੇ, ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਇਸ ਕਰਕੇ ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਪਾਵਨ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ, ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਦੇ ਨਾਲ ਜੁੜ ਕੇ ਗੁਰੂ ਵਾਲੇ ਬਣ ਕੇ ਗੁਰੂ ਦੇ ਪਵਿੱਤਰ ਉਪਦੇਸ਼ ਨੂੰ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾ ਕੇ ਸਤਿਗੁਰ ਪਾਤਸ਼ਾਹ ਕਹਿੰਦੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ। ਜਦੋਂ ਇਹ ਮਨੁੱਖਾ ਜਨਮ ਤੇਰਾ ਸਫਲਾ ਹੋ ਜਾਏਗਾ, ਤੂੰ ਨਾਮ ਨਾਲ ਜੁੜ ਜਾਏਗਾ, ਗੁਰੂ ਦੀ ਬਾਣੀ ਨਾਲ ਜੁੜ ਜਾਏਗਾ, ਸਿਫਤ ਸਲਾਹ ਦੇ ਨਾਲ ਜੁੜ ਜਾਏਗਾ, ਤੇਰੇ ਅੰਦਰ ਜਿੰਨੇ ਵੀ ਭੈ ਨੇ, ਜਿੰਨੇ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਡਰ ਨੇ, ਸਾਰੇ ਡਰ ਖਤਮ ਹੋ ਜਾਣਗੇ। ਸਾਰੇ ਤਪਾਂ, ਸਤਿਗੁਰ ਪਾਤਸ਼ਾਹ ਕਹਿੰਦੇ ਤਪਾਂ ਦਾ ਜਪਾਂ ਦਾ ਫਲ ਤੈਨੂੰ ਪ੍ਰਾਪਤ ਹੋਵੇਗਾ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਸਾਹਿਬ ਜੀ ਦੇ ਪਵਿੱਤਰ ਉਪਦੇਸ਼ ਨੂੰ, ਗੁਰੂ ਸਾਹਿਬ ਜੀ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾਈਏ। ਭਾਈ ਇਹ ਮਨੁੱਖਾ ਜਨਮ ਨੂੰ ਸਫਲਾ ਕਰੀਏ ਗੁਰੂ ਦੇ ਨਾਲ ਜੁੜ ਕੇ, ਗੁਰੂ ਚਰਨਾਂ ਨਾਲ ਜੁੜ ਕੇ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਹਾ ਹੈ, ਲਾਹਾ ਪ੍ਰਾਪਤ ਕਰੀਏ। ਆਓ ਹੋਈਆਂ ਖਿਮਾ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਸ ਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।